ਸੰਤ ਨਾ ਹੋਤੇ ਜਗਤ ਮੇਂ ਜਲ ਮਰਤਾ ਸੰਸਾਰ। POSU-NAMA ਇਸ ਸਮੇਂ ਜਗਤਗਿਰੀ ਆਸ਼ਰਮ ਪਠਾਨਕੋਟ ਵਿਖੇ ਤਸ਼ਰੀਫ ਲਿਆ ਹੈ ਔਰ ਮੈਂ ਦੱਸ ਦਿਆਂ ਕਿ ਅਸੀਂ ਸੰਤ ਗੁਰਦੀਪ ਗਿਰੀ ਜੀ, ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਦੇ ਦਰਬਾਰ 'ਚ ਬੈਠੇ ਹਾਂ, ਉਹਨਾਂ ਦੇ ਚਰਨਾਂ 'ਚ ਬੈਠੇ ਹਾਂ। ਔਰ POSU-NAMA ਚੈਨਲ ਇਸ ਸਮੇਂ ਪੂਰੀ ਦੁਨੀਆ ਨੂੰ ਕਵਰ ਕਰ ਰਿਹਾ ਔਰ ਪੂਰੀ ਦੁਨੀਆ ਦੇ ਵਿੱਚ ਤੁਸੀਂ ਇਸ POSU-NAMA ਚੈਨਲ ਨੂੰ ਵੇਖ ਰਹੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ POSU-NAMA ਸਿਰਫ ਤਾਂ ਸਿਰਫ ਡਾਕਟਰ ਬੀ ਆਰ AMBADKar ਸਾਹਿਬ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਹੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਵਧ ਰਿਹਾ ਹੈ। ਸੋ ਪਠਾਨਕੋਟ ਦੇ ਵਿਖੇ ਅਸੀਂ ਜਗਤਗਿਰੀ ਆਸ਼ਰਮ ਦੇ ਵਿੱਚ ਮੌਜੂਦ ਹੈ ਔਰ ਮੇਰੇ ਨਾਲ ਇਸ ਸਮੇਂ ਗੱਦੀ ਨਸ਼ੀਨ ਸੰਤ ਗੁਰਦੀਪ ਗਿਰੀ ਜੀ, ਜਿਹੜੇ ਸਾਡੇ ਬਹੁਤ ਸਤਿਕਾਰਯੋਗ ਨੇ ਔਰ ਜਿਨ੍ਹਾਂ ਦੇ ਸ਼ਰਧਾਲੂ ਜਿਹੜੇ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਨੇ, ਔਰ ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਉਂਦਾ ਹੈ ਤਾਂ ਬਕਾਇਦਾ ਤੌਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਸਤਸੰਗ ਦਾ ਆਨੰਦ ਲੈਂਦੇ ਨੇ। ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ POSU-NAMA ਚੈਨਲ ਵੱਲੋਂ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜੋ ਪਟਿਆਲਾ ਬਾਰਨ ਵਿਖੇ ਬਕਾਇਦਾ ਤੌਰ ਤੇ ਇੱਕ AMBADKar ਊਰਜਾ ਭਵਨ ਬਣਿਆ ਹੈ ਚਾਰ ਮੰਜ਼ਲੀ, ਜਿੱਥੇ ਆਈਪੀਐਸ, ਪੀਸੀਐਸ ਔਰ ਆਈਏਐਸ ਆਫੀਸਰ ਦੇ ਬੱਚਿਆਂ ਦੀ ਤਿਆਰੀ ਕਰਵਾਈ ਜਾਂਦੀ ਹੈ, ਉਸ ਦੇ ਸਾਹਮਣੇ ਪਈ ਜ਼ਮੀਨ ਜਿਹੜੀ ਸਾਢੇ ਤਿੰਨ ਕਨਾਲਾਂ ਤੋਂ ਵੱਧ ਜ਼ਮੀਨ ਹੈ, ਉਸ ਦਾ ਸੌਦਾ ਕੀਤਾ ਹੈ। ਉਸ ਦੀ ਭਰਪਾਈ ਵਾਸਤੇ ਅਸੀਂ ਹਰ ਉਸ ਸਮਾਜ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਸਤ ਸੱਚਮੁੱਚ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਜੀ ਇੱਕ ਮਹਾਨ ਮਹਾਪੁਰਸ਼ ਸੰਤ ਗੁਰਦੀਪ ਗਿਰੀ ਜੀ ਦਾ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਜੈ ਗੁਰਦੇਵ ਜੀ। ਮੈਨੂੰ ਬੜਾ ਅੱਛਾ ਲੱਗਾ ਕਿ ਜੋ ਕਿ ਊਰਜਾ ਭਵਨ ਪਟਿਆਲਾ ਦੀ ਪੂਰੀ ਟੀਮ ਪਠਾਨਕੋਟ ਆਸ਼ਰਮ ਵਿੱਚ ਆਈ ਤੇ POSU-NAMA ਚੈਨਲ ਵਾਲੇ ਵੀ ਆਏ। ਜੋ ਇਹਨਾਂ ਨੇ ਕਿਹਾ ਕਿ ਉੱਥੇ ਜੋ ਕਿ ਊਰਜਾ ਭਵਨ ਬਣਿਆ ਹੋਇਆ, ਵਾਕਿਆ ਹੀ ਇੱਕ ਊਰਜਾ ਵਾਲਾ ਸਥਾਨ ਹੈ ਜਿੱਥੋਂ ਬੱਚਿਆਂ ਨੂੰ ਊਰਜਾ ਮਿਲਦੀ ਹੈ। ਦਾਸ ਕੋਈ ਤਿੰਨ ਚਾਰ ਦਫਾ ਉੱਥੇ ਪਹੁੰਚਿਆ ਔਰ ਜਿੰਨੇ ਵੀ ਉੱਥੇ ਸੇਵਾਦਾਰ ਨੇ ਸੇਵਾ ਨਿਭਾ ਰਹੇ ਨੇ, ਨਿਰਸਵਾਰਥ ਸੇਵਾ ਨਿਭਾ ਰਹੇ ਨੇ। ਉਹਨਾਂ ਨੂੰ ਇਹ ਨਹੀਂ ਲਾਲਚ ਕਿ ਸਾਡਾ ਸਮਾਜ ਵਿੱਚ ਨਾਂ ਉੱਚਾ ਹੋ ਜਾਏਗਾ, ਚਾਹੇ ਸਮਾਜ 'ਚ ਅਸੀਂ ਕੋਈ ਪੋਸਟ ਪਾ ਲਵਾਂਗੇ, ਬਸ ਕੇਵਲ ਤੇ ਕੇਵਲ ਇੱਕ ਸੇਵਾ ਵਜੋਂ ਸੇਵਾ ਨਿਭਾ ਰਹੇ ਨੇ। ਤੇ ਜੋ ਉਹਨਾਂ ਨੇ ਸਾਢੇ ਤਿੰਨ ਕਨਾਲਾਂ ਜ਼ਮੀਨ ਹੋਰ ਲਈ ਹੈ, ਉਹਦੇ ਵਾਸਤੇ ਜੋ ਸੰਗਤਾਂ ਨੂੰ ਅਪੀਲ ਕੀਤੀ ਹੈ, ਦਾਸ ਵੀ ਬੇਨਤੀ ਕਰਦਾ ਕਿ ਜੇਕਰ ਅਸੀਂ ਸਾਰੇ ਥੋੜਾ ਥੋੜਾ ਸਹਿਯੋਗ ਦੇਵਾਂਗੇ ਤੇ ਪਟਿਆਲਾ ਦੇ ਵਿੱਚ ਇਹ ਜਿਹੜਾ ਸਾਡਾ ਊਰਜਾ ਭਵਨ ਹੈ, ਇੱਕ ਬਹੁਤ ਵਧੀਆ ਤਰੀਕੇ ਨਾਲ ਹੋਰ ਚੱਲ ਸਕਦਾ ਤੇ ਅਸੀਂ ਸਭ ਨੇ ਇਹਦਾ ਸਹਿਯੋਗ ਦੇਣਾ ਹੈ। ਔਰ ਸਾਥ ਹੀ ਮੇਰੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਪਟਿਆਲਾ ਵੱਲ ਜਾਓ, ਊਰਜਾ ਭਵਨ ਨੂੰ ਵੇਖ ਕੇ ਜ਼ਰੂਰ ਆਓ। ਅਗਰ ਤੁਹਾਨੂੰ ਬਾਈ ਦੀ ਵੇ ਉੱਥੇ ਰਾਤ ਪੈ ਜਾਂਦੀ ਹੈ, ਤੁਸੀਂ ਉੱਥੇ ਰਾਤ ਵੀ ਰਹਿ ਸਕਦੇ ਹੋ, ਕਿਉਂਕਿ ਉੱਥੇ ਰਹਿਣ ਦਾ, ਖਾਣ ਪੀਣ ਦਾ ਵੀ ਹਰ ਇੱਕ ਯਾਤਰੀ ਲਈ ਵਿਸ਼ੇਸ਼ ਪ੍ਰਬੰਧ ਹੈ। ਸੋ ਮੈਂ ਇਹ ਪੂਰੀ ਟੀਮ ਦਾ, ਖਾਸ ਕਰਕੇ ਫਕੀਰ ਚੰਦ ਜੱਸਲ ਜੀ, ਜੋ ਕਿ ਇੱਕ ਰਿਟਾਇਰਮੈਂਟ ਤੋਂ ਬਾਅਦ ਜਿਸ ਤਰ੍ਹਾਂ ਕਹਿੰਦੇ ਸੰਨਿਆਸ ਲੈ ਲੈਣਾ ਘਰ ਤੋਂ, ਘਰ ਤੋਂ ਸੰਨਿਆਸ ਲੈ ਕਰਕੇ ਇਹ ਸੇਵਾ ਵਿੱਚ ਜੁੜੇ ਹੋਏ ਨੇ ਤੇ ਇਹਨਾਂ ਦੀ ਪੂਰੀ ਟੀਮ ਹੀ ਬਹੁਤ ਵਧਾਈ ਦੀ ਪਾਤਰ ਹੈ, ਜਿਹੜੀ ਕਿ ਦਿਨ ਰਾਤ ਉੱਥੇ ਸੇਵਾ ਨਿਭਾ ਰਹੀ ਹੈ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਸੰਤ ਗੁਰਦੀਪ ਗਿਰੀ ਜੀ ਵੱਲੋਂ ਜਿਸ ਤਰ੍ਹਾਂ ਦਾ ਆਸ਼ੀਰਵਾਦ ਸੰਗਤ ਨੂੰ ਅਪੀਲ ਕੀਤੀ ਗਈ ਹੈ, ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਜਦੋਂ ਸੰਤਾਂ ਦੀ ਜ਼ੁਬਾਨ ਚੋਂ ਕੋਈ ਸ਼ਬਦ ਨਿਕਲਦਾ ਤਾਂ ਉਹ ਇਤਿਹਾਸ ਬਣ ਜਾਂਦਾ ਹੈ, ਉਹ ਸਾਹਿਤ ਦਾ ਹਿੱਸਾ ਬਣ ਜਾਂਦਾ ਹੈ। ਸੋ ਸੰਤ ਸੰਤਾਂ ਵੱਲੋਂ ਜਿਹੜਾ ਆਸ਼ੀਰਵਾਦ ਦਿੱਤਾ ਗਿਆ ਹੈ ਕਿ ਜਿਹੜੀ ਜ਼ਮੀਨ ਖਰੀਦੀ ਹੈ ਉਸ ਦੇ ਵਾਸਤੇ ਕਹਿੰਦੇ ਆ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ, ਇਹਦੇ ਵਿੱਚ ਕੋਈ ਝੁਠਲਾਇਆ ਨਹੀਂ ਜਾ ਸਕਦਾ। ਵਾਕਈ ਇਹ ਪ੍ਰੈਕਟੀਕਲੀ ਹੈ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ। ਅੱਜ ਇਸ ਡੇਰੇ ਦੇ ਵਿੱਚ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਤੌਰ ਜਨਰਲ ਸਕੱਤਰ ਸੇਵਾਵਾਂ ਦੇ ਰਹੇ ਸਰਦਾਰ ਨਿਰਮਲ ਸਿੰਘ ਜੀ ਔਰ power power of social unity ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ ਸਾਡੇ ਨਾਲ ਜੁੜੇ ਸ਼੍ਰੀ ਅਮਰ ਚੰਦ ਜੀ ਔਰ ਇਹਨਾਂ ਤੋਂ ਇਲਾਵਾ ਸਾਡੇ ਨਾਲ POSU-NAMA ਚੈਨਲ ਦੀ ਪੂਰੀ ਟੀਮ। ਮੈਂ ਸੋਮ ਸਹੋਤਾ, ਕੈਮਰਾਮੈਨ ਵਿਸ਼ਨੂੰ ਦੇ ਨਾਮ, ਜਗਤਗਿਰੀ ਆਸ਼ਰਮ ਪਠਾਨਕੋਟ ਤੋਂ POSU-NAMA ਚੈਨਲ ਲਈ।